ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel MSW Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, very good evening to all. ਹਾਂਜੀ, ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਬਈ ਇੱਕ ਵਾਰੀ ਮੈਨੂੰ ਦੱਸ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਅਗਰ ਆਵਾਜ਼ ਤੇ ਵੀਡੀਓ ਕਲੀਅਰ ਹੈ, ਫਿਰ ਅਸੀਂ ਕਲਾਸ ਨੂੰ ਸਟਾਰਟ ਕਰਦੇ ਹਾਂ। ਇੱਕ ਵਾਰ ਥੰਬਸ ਅਪ ਕਰਕੇ ਜ਼ਰੂਰ ਦੱਸ ਦਿਓ। ਹਾਂਜੀ, ਇੱਕ ਵਾਰੀ ਦੱਸ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਓਕੇ ਓਕੇ, ਜਸ ਕਰ ਲੋ ਕਹਿੰਦੀ ਓਕੇ ਹੈ ਤੇ ਰੋਬਿਨ ਨੇ ਵੀ ਬੋਲਿਆ ਓਕੇ। ਹਾਂਜੀ, ਕਲੀਅਰ ਹੈ ਵੀ। ਸਿਮਰਦੀਪ ਨੇ ਵੀ ਕਹਿ ਦਿਆ ਉਹ ਲੋਕੇ, ਕੁਲਵਿੰਦਰ ਠੀਕ ਹੈ ਬਈ। ਜਿੰਨੇ ਵੀ ਸਟੂਡੈਂਟ ਆ ਗਏ ਕਲਾਸ ਵਿੱਚ, ਸ਼ਾਬਾਸ਼। ਨੈਕਸਟ ਦੇਖੋ, ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜ਼ਰੂਰੀ ਇਨਫੋਰਮੇਸ਼ਨ ਤੁਹਾਨੂੰ ਦੇ ਦਈਏ ਕਿ ਜਿਹੜੇ ਸਟੂਡੈਂਟ ਆਫਰ ਦਾ ਵੇਟ ਕਰਦੇ ਪਏ ਸੀਗੇ ਕਿ ਆਫਰ ਆਏਗਾ ਫਿਰ ਹੀ ਅਸੀਂ ਜਿਹੜਾ ਪੇਡ ਕੋਰਸ ਹੈ ਲੈ ਸਕਾਂਗੇ, ਸੋ ਉਹਨਾਂ ਵਾਸਤੇ ਸੁਨਹਿਰੀ ਮੌਕਾ ਹੈ। 28 ਦਸੰਬਰ ਕੱਲ੍ਹ ਤੱਕ ਰਾਤ 12 ਵਜੇ ਤੱਕ ਤੁਹਾਨੂੰ ਮੈਰੀ ਕ੍ਰਿਸਮਸ ਦੇ ਮੌਕੇ ਉੱਤੇ ਡਿਸਕਾਊਂਟ ਦਿੱਤਾ ਜਾ ਰਿਹਾ। PSTET paper 1 ਤੇ ਪੇਪਰ 2 ਦੇ ਜੋ ਕੋਰਸਿਸ ਕਰਵਾਏ ਜਾਂਦੇ, ਫੁੱਲ ਕੋਰਸ ਜਿਹੜੇ, ਉਹਨਾਂ ਉੱਤੇ 25% ਦਾ ਡਿਸਕਾਊਂਟ ਹੈ। ਠੀਕ ਹੈ ਬਈ, ਚਾਹੇ ਤੁਸੀਂ ETT ਕੀਤੀ ਹੋਈ ਹੈ, ਪੇਪਰ 1 ਦੇਣਾ, ETT ਵਾਲੇ ਸਟੂਡੈਂਟ ਹੋ, ਤੁਹਾਨੂੰ ਜਿਹੜਾ ਕੋਰਸ ਫੁੱਲ ਕੋਰਸ ਮਿਲਦਾ ਹੈ ਸਾਰੇ ਸਬਜੈਕਟਾਂ ਦਾ। ਠੀਕ ਹੈ, ਪੇਪਰ 1 ਵਾਲਿਆਂ ਲਈ, ETT ਵਾਲਿਆਂ ਲਈ ਜੋ ਫੁੱਲ ਕੋਰਸ ਹੈ, ਜਿਹਦੇ ਵਿੱਚ ਤੁਹਾਨੂੰ ਕਵਰ ਕਰਵਾਏ ਜਾਂਦੇ CDP, Punjabi, English, EVS ਔਰ ਮੈਥ। ਇਹਦੇ ਜਿਹੜਾ 2500 ਹੈ ਇਹਦੀ ਫੀਸ, ਇਹਦੇ ਉੱਪਰ ਤੁਹਾਨੂੰ 25% ਡਿਸਕਾਊਂਟ ਹੈ ਤੇ ਇਹ ਡਿਸਕਾਊਂਟ ਜਿਹੜਾ ਵੈਲਿਡ ਕਦੋਂ ਤੱਕ ਆ? 28 ਦਸੰਬਰ ਤੱਕ। ਇਸੇ ਤਰ੍ਹਾਂ PSTET 2 SST ਵਾਲਿਆਂ ਦਾ ਹੀ ਠੀਕ ਹੈ, ਸਾਰੇ ਸਬਜੈਕਟ ਕਵਰ ਕਰਵਾਏ ਜਾਂਦੇ ਤੁਹਾਨੂੰ 3000 ਰੁਪਏ ਦੇ ਵਿੱਚ, ਪਰ 28 ਤਰੀਕ ਤੱਕ, ਕੱਲ ਤੱਕ ਇਸ ਕੋਰਸ ਉੱਤੇ ਵੀ ਡਿਸਕਾਊਂਟ ਤੁਹਾਨੂੰ ਮਿਲ ਰਿਹਾ। ਸੋ ਜਿਹੜੇ ਸਟੂਡੈਂਟ ਪੇਡ ਕੋਰਸ ਪਹਿਲਾਂ ਨਹੀਂ ਲੈ ਸਕੇ ਸੀ ਕਿਸੇ ਕਾਰਨ ਕਰਕੇ, ਉਹ ਪੇਡ ਕੋਰਸ ਜਿਹੜਾ ਲੈ ਸਕਦੇ। ਜਿਹੜੇ ਪੇਡ ਕੋਰਸ ਹੈ, ਇਹਨਾਂ ਦੀ 1 ਸਾਲ ਦੀ ਵੈਲਿਡਿਟੀ ਹੈ ਕਿ ਚਾਹੇ ਤੁਸੀਂ ਪੇਪਰ 1 ਦੇਣਾ, ਚਾਹੇ ਪੇਪਰ 2 ਦੇਣਾ, ਦੋਨਾਂ ਪੇਪਰਾਂ ਦੀ ਸੀਡੀਪੀ ਪੰਜਾਬੀ ਤੇ ਇੰਗਲਿਸ਼ ਤਿੰਨ ਸਬਜੈਕਟ ਸੇਮ ਹੈ, ਸਿਲੇਬਸ ਪੈਟਰਨ ਸੇਮ ਹੈ। ਜੇਕਰ ਤਿੰਨ ਹੀ ਸਬਜੈਕਟ ਪੜ੍ਹਨੇ ਆ ਤਾਂ ਇਹ ਤੁਹਾਨੂੰ ਬਹੁਤ ਘੱਟ ਫੀਸ 1399 ਰੁਪਏ ਵਿੱਚ ਮਿਲਣਗੇ। ਇਸ ਕੋਰਸ ਉੱਪਰ ਵੀ 25% ਡਿਸਕਾਊਂਟ ਹੈ। ਅੱਜ ਹੀ ਕੋਰਸ ਨੂੰ ਪਰਚੇਜ਼ ਕਰੋ, ਕੱਲ੍ਹ ਇਹਦੀ ਲਾਸਟ ਡੇਟ ਹੈ, ਠੀਕ ਹੈ। ਇੱਕ ਸਾਲ ਦੀ ਹਰ ਇੱਕ ਕੋਰਸ ਦੀ ਵੈਲਿਡਿਟੀ ਤੇ ਕੋਰਸ ਤੁਹਾਨੂੰ ਕਿੱਥੇ ਜਾ ਕੇ ਮਿਲਣਗੇ? MSW study app ਦੇ ਵਿੱਚ ਮਿਲਣਗੇ। ਸੋ ਇੱਕ ਵਾਰੀ ਸ਼ਾਬਾਸ਼, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਰਦੇ ਹਾਂ ਕਲਾਸ ਨੂੰ ਸਟਾਰਟ। ਜਿੰਨੇ ਜਾਣੇ ਵੀ ਕਲਾਸ ਵਿੱਚ ਬੈਠੇ ਆ, ਸ਼ਾਬਾਸ਼, ਕਲਾਸ ਵਿੱਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਿਹਾ ਕਰੋ, ਠੀਕ ਹੈ। ਹਾਂਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਕਲਾਸ ਵਿੱਚ ਰਿਹਾ ਕਰੋ, ਫਿਰ ਹੀ ਤੁਹਾਨੂੰ ਜਿਹੜੇ ਆ ਪਤਾ ਲੱਗੇਗਾ, ਠੀਕ ਹੈ। ਮੈਦਾਨ ਛੱਡ ਕੇ ਜਿਹੜੇ ਭੱਜ ਜਾਂਦੇ ਆ ਨਾ, ਉਹ ਇੱਕ ਦੋ ਪੇਪਰ ਨੰਬਰ, ਇੱਕ ਦੋ ਨੰਬਰਾਂ ਤੋਂ ਹੀ ਰਹਿ ਜਾਂਦੇ। ਫਿਰ ਕੀ ਆਣ ਕੇ ਕਹਿੰਦੇ ਕਿ ਕਲੀਅਰ ਤਾਂ ਮੇਰਾ ਹੋ ਜਾਣਾ ਸੀ, ਮੈਨੂੰ ਆ ਕੇ ਪਤਾ ਲੱਗਿਆ ਕਿ ਉਹ ਤਾਂ ਮੈਨੂੰ ਆਂਦਾ ਸੀ, ਮੈਂ ਗਲਤ ਕਰ ਦਿੱਤਾ, ਜਾਂ ਮੈਨੂੰ ਮੇਰੇ 80 ਨੰਬਰ ਆਏ ਆ, ਮੈਨੂੰ 82 ਚਾਹੀਦੇ ਸੀ। ਉਹ ਕਾਹਦੇ ਕਰਕੇ? ਕਿਉਂਕਿ ਅਸੀਂ ਪੂਰਾ ਸੁਣਦੇ ਹੀ ਨਹੀਂ। ਫ੍ਰੀ ਕਲਾਸਾਂ ਦਾ ਵੀ ਜੇਕਰ ਅਸੀਂ ਬੈਨੀਫਿਟ ਨਾ ਲੈ ਸਕੇ ਤਾਂ ਫਿਰ ਅਸੀਂ ਕੁਝ ਨਹੀਂ ਕਰ ਸਕਦੇ ਜ਼ਿੰਦਗੀ ਦੇ ਵਿੱਚ, ਠੀਕ ਹੈ। ਸੋ ਜੇਕਰ ਅਜੇ ਤੱਕ ਵੀ ਤੁਸੀਂ ਟੈਲੀਗ੍ਰਾਮ ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਚੈਨਲ ਦਾ ਨੇਮ ਹੈ MSW study. WhatsApp ਨਾਲ ਵੀ ਜੁੜ ਕੇ ਤੁਸੀਂ ਫ੍ਰੀ ਕਲਾਸਾਂ ਦਾ ਬੈਨੀਫਿਟ ਲੈ ਸਕਦੇ ਹੋ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤਾਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੁਸੀਂ, ਠੀਕ ਹੈ। ਪ੍ਰਸ਼ਨ ਨੰਬਰ 1 ਬਹੁਤ ਮਹੱਤਵਪੂਰਨ ਪ੍ਰਸ਼ਨ ਹੈ ਬਈ। ਕੱਲ ਅਸੀਂ ਕੀਤਾ ਸੀਗਾ ਕਿ ਸਾਡੇ ਜਿਹੜਾ ਮੂਲ ਸੰਵਿਧਾਨ ਹੈ, ਉਹਦੇ ਵਿੱਚ ਕਿੰਨੇ ਅਧਿਕਾਰ ਸੀਗੇ? ਮੌਲਿਕ ਅਧਿਕਾਰ 7 ਸੀਗੇ। ਪ੍ਰੈਜ਼ੈਂਟ ਟਾਈਮ ਦੇ ਵਿੱਚ 6 ਹੈ। 7 ਸੀਗੇ, ਇੱਕ ਜਿਹੜਾ ਜਾਇਦਾਦ ਦਾ ਅਧਿਕਾਰ ਹੈ ਉਹਨੂੰ ਕੱਟ ਦਿੱਤਾ ਗਿਆ ਸੀ। ਪ੍ਰਸ਼ਨ ਨੰਬਰ 1 ਕੀ ਬਣਿਆ? ਕਿਹੜੀ ਸੋਧ ਦੇ ਅਨੁਸਾਰ ਮੂਲ ਸੰਵਿਧਾਨ ਦਾ ਇੱਕ ਮੌਲਿਕ ਅਧਿਕਾਰ, ਜਿਹਨੂੰ ਜਾਇਦਾਦ ਦਾ ਅਧਿਕਾਰ ਕਹਿੰਦੇ ਆ, ਇਹ ਮੌਲਿਕ ਅਧਿਕਾਰਾਂ ਵਿੱਚੋਂ ਕੱਟ ਦਿੱਤਾ ਗਿਆ? ਨਾਲ ਆਏਗਾ, ਠੀਕ ਹੈ। ਕੱਟ ਦਿੱਤਾ ਗਿਆ ਸੀ। 44ਵੀਂ ਸੋਧ 1978, 42ਵੀਂ ਸੋਧ 1976 ਕਿ 86ਵੀਂ ਸੋਧ 1986 ਕਿ ਉਪਰੋਕਤ ਕੋਈ ਵੀ ਨਹੀਂ? ਪ੍ਰਸ਼ਨ ਨੰਬਰ 1। ਸਤਿ ਸ਼੍ਰੀ ਅਕਾਲ ਜਸਪ੍ਰੀਤ ਕੌਰ। ਹਾਂਜੀ, ਜਿੰਨੇ ਜਣੇ ਵੀ ਕਲਾਸ ਵਿੱਚ ਬੈਠੇ ਵੀ ਕਲਾਸ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਸਾਰੇ ਸਟੂਡੈਂਟ ਜਿਹੜਾ ਇਹ ਕਲਾਸ ਦਾ ਬੈਨੀਫਿਟ ਲੈ ਸਕਣ, ਠੀਕ ਹੈ ਨਾ। ਕਹਿੰਦੇ ਗਿਆਨ ਵੰਡਣ ਦੇ ਨਾਲ ਹੀ ਵੱਧਦਾ ਏ, ਠੀਕ ਹੈ। ਤੁਹਾਡਾ ਇੱਕ ਕੀਤਾ ਹੋਇਆ ਸ਼ੇਅਰ ਕਿਸੇ ਦੀ ਜ਼ਿੰਦਗੀ ਜਿਹੜੀ ਬਣਾ ਸਕਦਾ ਹੈ, ਠੀਕ ਹੈ। ਹਾਂਜੀ, ਆਨਸਰ ਕਰੋ, ਸ਼ਾਬਾਸ਼।
ਬਿਲਕੁਲ, ਜਿਨ੍ਹਾਂ ਨੇ ਆਨਸਰ ਕੀਤਾ ਹੈ ਆਪਸ਼ਨ ਏ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। 44ਵੀਂ ਸੋਧ 1978, ਠੀਕ ਹੈ। 44ਵੀਂ ਸੋਧ ਜਿਹੜੀ 1978 ਦੇ ਵਿੱਚ ਹੋਈ, ਉਹਦੇ ਵਿੱਚ ਜਾਇਦਾਦ ਦਾ ਅਧਿਕਾਰ ਜਿਹੜਾ ਕੱਟ ਦਿੱਤਾ ਗਿਆ ਸੀ ਮੌਲਿਕ ਅਧਿਕਾਰਾਂ ਦੇ ਵਿੱਚੋਂ। ਠੀਕ ਹੈ ਬਈ। ਨੈਕਸਟ ਪ੍ਰਸ਼ਨ ਨੰਬਰ 2। ਹਾਂਜੀ, ਪੰਜਾਬੀ ਪੋਇਟਰੀ ਲਵਰ ਜਿਨ੍ਹਾਂ ਦਾ ਆਈਡੀ ਨੇਮ ਹੈ, ਆਨਸਰ ਆਪਸ਼ਨ ਕਰਨਾ, ਆਪਸ਼ਨ ਏ, ਬੀ, ਸੀ, ਉਹਦੇ ਆਪਸ਼ਨ ਦੇ ਵਿੱਚੋਂ ਕਰਨਾ, ਠੀਕ ਹੈ। ਇੱਕ ਮੈਮ ਇਹਦਾ ਪਤਾ ਨਹੀਂ ਲੱਗਦਾ ਕਿ ਕੀ ਆਨਸਰ ਕੀਤਾ ਤੁਸੀਂ, ਠੀਕ ਹੈ। ਹਾਂਜੀ, ਪ੍ਰਸ਼ਨ ਨੰਬਰ 2 ਤੇ ਕਿਹੜੀ ਧਾਰਾ ਹਟਾ ਕੇ 28 ਰਾਜ ਤੇ 8 ਕੇਂਦਰ ਬਣਾ ਦਿੱਤੇ ਗਏ ਸੀ? ਧਾਰਾ 370, ਧਾਰਾ 320, ਧਾਰਾ 250 ਕੀ ਧਾਰਾ 51? ਕਿਹੜੀ ਧਾਰਾ ਹਟੀ ਸੀ ਤੇ 28 ਰਾਜ ਤੇ 8 ਕੇਂਦਰ ਬਣਾਏ? 28 ਸਟੇਟਸ ਔਰ 8 ਯੂਟੀ ਬਣਾਏ ਗਏ ਸੀ। ਪ੍ਰਸ਼ਨ ਨੰਬਰ 2। ਹਾਂਜੀ, ਪ੍ਰਸ਼ਨ ਨੰਬਰ 2 ਦਾ ਆਨਸਰ ਕਰੋ, ਕੁਐਸਚਨ ਨੰਬਰ ਪਾ ਕੇ। ਬਿਲਕੁਲ, ਧਾਰਾ 370 ਕਿਹੜੇ ਪ੍ਰਾਈਮ ਮਿਨਿਸਟਰ ਨੇ ਹਟਾਈ ਸੀ? ਪ੍ਰੈਜ਼ੈਂਟ ਟਾਈਮ ਕੌਣ ਸੀ ਪ੍ਰਾਈਮ ਮਿਨਿਸਟਰ ਇੰਡੀਆ ਦਾ ਜਦੋਂ ਧਾਰਾ 370 ਹਟਾਈ ਗਈ ਸੀ? ਸ਼ਾਬਾਸ਼, ਜਾਣਦੇ ਹੋ ਸਾਰੇ ਤੁਸੀਂ, ਤੁਹਾਡੇ ਟਾਈਮ ਦੇ ਵਿੱਚ ਹੀ ਹਟਾਈ ਗਈ ਹੈ। ਰਾਜ ਸਭਾ ਦੇ ਕੁੱਲ ਮੈਂਬਰਾਂ ਦੇ ਕਿੰਨੇ ਮੈਂਬਰ ਰਾਜਾਂ ਵਿੱਚੋਂ ਚੁਣੇ ਜਾਂਦੇ? ਰਾਜ ਸਭਾ ਦੇ ਕੁੱਲ ਮੈਂਬਰਾਂ ਦੇ ਵਿੱਚੋਂ ਕਿੰਨੇ ਮੈਂਬਰ ਇਦਾਂ ਦੇ ਆ ਜਿਹੜੇ ਰਾਜਾਂ ਵਿੱਚੋਂ ਚੁਣੇ ਜਾਂਦੇ? ਰਾਜ ਸਭਾ ਦੇ ਕੁੱਲ ਕਿੰਨੇ ਮੈਂਬਰ ਆ? 250 ਗਿਣਤੀ ਨਿਸ਼ਚਿਤ ਹੈ। ਠੀਕ ਹੈ ਬਈ। ਕੁੱਲ ਮੈਂਬਰਾਂ ਦੇ ਕਿੰਨੇ ਮੈਂਬਰ ਆ ਜਿਹੜੇ ਰਾਜਾਂ ਵਿੱਚੋਂ ਚੁਣੇ ਜਾਂਦੇ? 233, 229, 4 ਕੀ 12? ਸ਼ਾਬਾਸ਼। ਪ੍ਰਸ਼ਨ ਨੰਬਰ 3। ਹਾਂਜੀ, ਮੋਦੀ ਹੋਣਾ, ਜਸਪ੍ਰੀਤ ਕੌਰ ਕਹਿੰਦੀ ਮੋਦੀ ਹੋਣਾ। ਹਾਂਜੀ, 22 ਜਾਣੇ ਕਲਾਸ ਵਿੱਚ ਹੈ। ਪਹਿਲਾਂ ਤਾਂ ਸਾਰੇ ਜਾਣੇ ਕਲਾਸ ਨੂੰ ਲਾਈਕ ਕਰ ਦਿਓ। ਜਿਹੜੇ ਨਵੇਂ ਆਏ ਆ, ਪਹਿਲੇ ਦਿਨ ਕਲਾਸ ਲਗਾ ਰਹੇ ਆ, ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਡੇਲੀ ਕਲਾਸ ਦਾ ਲਿੰਕ ਜਿਹੜਾ ਤੁਹਾਨੂੰ ਆ ਜਾਇਆ ਕਰੇਗਾ, WhatsApp group ਨੂੰ ਜੁਆਇਨ ਕਰ ਲਓਗੇ ਤਾਂ ਠੀਕ ਹੈ। ਸਬਸਕ੍ਰਾਈਬ ਕੀਤਾ ਹੋਏਗਾ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇਗਾ ਕਲਾਸ ਦਾ। ਠੀਕ ਹੈ ਬਈ। ਹਾਂਜੀ, ਸੋ ਜਿਨ੍ਹਾਂ ਨੇ ਆਨਸਰ ਕੀਤਾ ਹੈ ਬੀ ਆਪਸ਼ਨ 229 ਜਿਹੜੇ ਰਾਜਾਂ ਵਿੱਚੋਂ ਚੁਣੇ ਜਾਂਦੇ ਆ, ਠੀਕ ਹੈ। ਰਾਜ ਸਭਾ ਦੇ 229 ਮੈਂਬਰ ਰਾਜਾਂ ਵਿੱਚੋਂ ਚੁਣੇ ਜਾਂਦੇ ਆ, ਠੀਕ ਹੈ। ਹੁਣ ਅੱਗੇ ਆ ਗਏ, ਰਾਜ ਸਭਾ ਦੇ ਕੁੱਲ ਮੈਂਬਰਾਂ ਵਿੱਚੋਂ ਕਿੰਨੇ ਮੈਂਬਰ ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ ਮਤਲਬ ਕਿ ਯੂਟੀ ਵਿੱਚੋਂ ਚੁਣੇ ਜਾਂਦੇ ਆ? 4, 12, 233 ਕੀ 245? ਪ੍ਰਸ਼ਨ ਨੰਬਰ 4। ਹਾਂਜੀ, ਸ਼ਾਬਾਸ਼ ਜੋਤੀ ਵਟਿਆਲ, ਵੈਰੀ ਗੁੱਡ। ਪ੍ਰਸ਼ਨ ਨੰਬਰ 4 ਪਾ ਕੇ ਆਨਸਰ ਕਰੋ। ਹਾਂਜੀ।
229 ਜਿਹੜੇ ਰਾਜਾਂ ਵਿੱਚੋਂ ਚੁਣੇ ਜਾਂਦੇ ਆ, 4 ਮੈਂਬਰ ਜਿਹੜੇ ਯੂਟੀ ਵਿੱਚੋਂ ਚੁਣੇ ਜਾਂਦੇ। ਜਿਨ੍ਹਾਂ ਨੇ ਇਹ ਆਨਸਰ ਕੀਤਾ, ਰਾਈਟ ਹੈ। 4 ਮੈਂਬਰ ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ ਚੁਣੇ ਜਾਂਦੇ, 12 ਮੈਂਬਰ ਜਿਹੜੇ ਆ ਰਾਸ਼ਟਰਪਤੀ ਸਾਹਿਤ, ਕਲਾ, ਸਮਾਜ ਸੇਵਾ ਵਿੱਚੋਂ ਪ੍ਰਸਿੱਧੀ ਪ੍ਰਾਪਤ ਕਰਨ ਵਾਲੇ ਮੈਂਬਰਾਂ ਨੂੰ ਨਿਸ਼ਚਿਤ ਕਰਦਾ, ਵਿਅਕਤੀਆਂ ਨੂੰ ਚੁਣਦਾ ਹੈ, ਨਾਮਜ਼ਦ ਕਰਦਾ ਹੈ। ਠੀਕ ਹੈ ਬਈ, ਕਲੀਅਰ ਹੈ ਇੱਥੋਂ ਤੱਕ? ਅੱਗੇ ਆ ਜਾਓ। ਠੀਕ ਹੈ ਸਿਮਰਦੀਪ, ਇਸ ਪ੍ਰਸ਼ਨ ਤੇ ਕੱਲ ਅਸੀਂ ਮੰਡੇ ਨੂੰ ਡਿਸਕਸ ਕਰਾਂਗੇ, ਠੀਕ ਹੈ? ਡੀਪਲੀ ਕਰਾਂਗੇ ਇਸ ਪ੍ਰਸ਼ਨ ਨੂੰ, ਤੁਸੀਂ ਮੈਨੂੰ ਯਾਦ ਕਰਾ ਦਿਓ, ਠੀਕ ਹੈ? ਕਿਉਂਕਿ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਬੁੱਕ ਲੱਗੀ ਹੋਈ ਹੈ ਨਾ ਕਲਾਸ ਦੇ ਵਿੱਚ, 8th class ਨੂੰ ਲੱਗੀ ਹੋਈ ਹੈ, ਉਹਦੇ ਵਿੱਚ ਇਦਾਂ ਹੀ ਅਜੇ ਤੱਕ ਪੜਾਇਆ ਜਾ ਰਿਹਾ ਬੱਚਿਆਂ ਨੂੰ। ਹੁਣ ਕੀ ਸਹੀ ਕਰਦੀ ਹੈ, ਠੀਕ ਹੈ, ਆਨਸਰ ਕੀ ਦੇ ਵਿੱਚ ਕਿਹੜੀ ਚੀਜ਼ ਸਹੀ ਕੀਤੀ ਜਾਂਦੀ ਹੈ, ਇਹ ਅਸੀਂ ਕਰਾਂਗੇ। ਰੈਫਰੈਂਸ ਵੀ ਅਸੀਂ ਕੱਲ ਨੂੰ ਪਾ ਸਕਦੇ ਹਾਂ, ਕੋਈ ਗੱਲ ਨਹੀਂ, don't worry, ਅਸੀਂ ਇੱਥੇ ਕੱਲ ਡਿਸਕਸ ਕਰ ਲਾਂਗੇ ਮੰਡੇ ਨੂੰ, ਠੀਕ ਹੈ, ਪਰਸੋਂ। ਰਾਜ ਸਭਾ ਦੇ ਮੈਂਬਰ ਜਿਹੜੇ ਨਾਮਜ਼ਦ ਕਰਦਾ ਰਾਸ਼ਟਰਪਤੀ, 12 ਮੈਂਬਰ ਨਾਮਜ਼ਦ ਕਰਦਾ ਏ, ਇਹ ਕਿਹੜੇ ਦੇਸ਼ ਦੀ ਨਕਲ ਕਰਕੇ ਸੰਵਿਧਾਨ ਵਿੱਚ ਐਡ ਕੀਤਾ ਗਿਆ ਸੀ? ਪ੍ਰਸ਼ਨ ਨੰਬਰ 5, ਪ੍ਰਸ਼ਨ ਨੰਬਰ 5 ਦਾ ਆਨਸਰ ਕਰਨਾ। ਅਮਰੀਕਾ ਆਏਗਾ, ਅਫਰੀਕਾ ਆਏਗਾ, ਆਇਰਲੈਂਡ ਆਏਗਾ ਕਿ ਜਰਮਨੀ ਆਏਗਾ? ਹਾਂਜੀ, ਸ਼ਾਬਾਸ਼। ਪ੍ਰਸ਼ਨ ਨੰਬਰ 5 ਪਾ ਕੇ ਆਨਸਰ ਕਰੋ। ਪ੍ਰਸ਼ਨ ਨੰਬਰ 5, ਆਇਰਲੈਂਡ। ਜਿਨ੍ਹਾਂ ਨੇ ਆਨਸਰ ਕੀਤਾ, ਸ਼ਾਬਾਸ਼, ਆਇਰਲੈਂਡ। ਠੀਕ ਹੈ, ਇਹ ਜਿਹੜੇ ਰਾਸ਼ਟਰਪਤੀ ਨਾਮਜ਼ਦ ਕਰਦਾ ਹੈ ਨਾ ਰਾਜ ਸਭਾ ਦੇ 12 ਮੈਂਬਰ, ਇਹ ਆਇਰਲੈਂਡ ਦੇਸ਼ ਦੀ ਨਕਲ ਕੀਤੀ ਗਈ ਹੈ। ਠੀਕ ਹੈ, ਭਾਰਤ ਦੇ ਮੂਲ ਸੰਵਿਧਾਨ ਵਿੱਚ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਸੀ? ਮੂਲ ਸੰਵਿਧਾਨ ਜਦੋਂ ਕੋਈ ਸੋਧ ਨਹੀਂ ਹੋਈ ਸੀ, ਸਟਾਰਟਿੰਗ ਹੀ ਸੀਗੀ ਅਜੇ ਤੱਕ, ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਮਿਲੀ ਸੀਗੀ? 14, 22, 16 ਕਿ 20? ਪ੍ਰਸ਼ਨ ਨੰਬਰ 6, ਪ੍ਰਸ਼ਨ ਨੰਬਰ 6 ਪਾ ਕੇ ਆਨਸਰ ਕਰੋ। ਜੋਤੀ ਪਟਿਆਲ, ਗੱਲ ਮੂਲ ਸੰਵਿਧਾਨ ਦੀ ਹੋ ਰਹੀ ਹੈ, ਅਜੇ ਵੀ ਧਿਆਨ ਨਾਲ ਆਨਸਰ ਕਰ ਲਓ। ਪ੍ਰੈਜ਼ੈਂਟ ਟਾਈਮ ਦੇ ਵਿੱਚ 22 ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ, ਮੂਲ ਸੰਵਿਧਾਨ ਦੀ ਗੱਲ ਹੋ ਰਹੀ ਹੈ, ਆਨਸਰ ਆਏਗਾ 14। ਠੀਕ ਹੈ, ਮੂਲ ਸੰਵਿਧਾਨ ਦੇ ਵਿੱਚ ਸਟਾਰਟਿੰਗ ਦੇ ਵਿੱਚ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਸੀ? ਸਿਰਫ 14 ਭਾਸ਼ਾਵਾਂ ਨੂੰ। ਬਾਅਦ ਵਿੱਚ ਸੋਧ ਹੁੰਦੀਆਂ ਗਈਆਂ, ਠੀਕ ਹੈ, ਕੋਈ ਨਾ ਕੋਈ ਚੀਜ਼ ਕਟਾਉਂਦੀ ਗਈ, ਕੋਈ ਐਡ ਹੁੰਦੀ ਗਈ, ਤੇ ਹੁਣ ਪ੍ਰੈਜ਼ੈਂਟ ਟਾਈਮ ਦੇ ਵਿੱਚ 22 ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ। ਨੈਕਸਟ ਆ ਜਾਓ, ਪ੍ਰਸ਼ਨ ਨੰਬਰ 7, ਭਾਰਤੀ ਸੰਵਿਧਾਨ ਵਿੱਚ ਪਹਿਲੀ ਸੋਧ ਕਦੋਂ ਹੋਈ? ਪਹਿਲੀ ਸੋਧ।
ਕਦੋਂ ਹੋਈ ਸੀ? 1951 ਨੂੰ, 1955 ਨੂੰ, 1975 ਨੂੰ ਕਿ 1976 ਨੂੰ? ਹਾਂਜੀ, ਅਕੋਰਡਿੰਗ ਟੂ ਕੁਐਸਚਨ ਆਨਸਰ ਕਰੋ, ਟੂ the point, ਪ੍ਰਸ਼ਨ ਨੰਬਰ 7 ਦਾ। ਸ਼ਾਬਾਸ਼। ਸੋ ਜਿਨ੍ਹਾਂ ਨੇ ਆਨਸਰ ਕੀਤਾ ਸੀ ਆਪਸ਼ਨ ਏ, 1951 ਵਿੱਚ ਭਾਰਤੀ ਸੰਵਿਧਾਨ ਦੇ ਵਿੱਚ ਪਹਿਲੀ ਸੋਧ ਹੋਈ ਸੀ। ਠੀਕ ਹੈ, ਪ੍ਰਸ਼ਨ ਨੰਬਰ 7 ਜਿਨ੍ਹਾਂ ਨੇ ਆਨਸਰ ਕੀਤਾ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਪੰਜਾਬੀ ਪੋਇਟਰੀ ਲਵਰ ਆਈਡੀ ਵਾਲੇ ਪਹਿਲੀ ਵਾਰੀ ਕਲਾਸ ਲਗਾ ਰਹੇ ਆ, ਇਸੇ ਕਰਕੇ। ਚਲੋ ਕੋਈ ਗੱਲ ਨਹੀਂ, ਕੀਪ it up, ਆਪਣੀ ਤਿਆਰੀ ਇਸੇ ਤਰ੍ਹਾਂ ਰੱਖੋ। ਪ੍ਰਸ਼ਨ ਨੰਬਰ 8, ਸੋਧ 1951, ਜਿਹੜੀ ਭਾਰਤੀ ਸੰਵਿਧਾਨ ਵਿੱਚ ਪਹਿਲੀ ਸੋਧ ਹੋਈ ਸੀ, ਉਹਦੇ ਅਨੁਸਾਰ ਕਿਸ ਪ੍ਰਣਾਲੀ ਦਾ ਖਾਤਮਾ ਕੀਤਾ ਗਿਆ ਸੀ? ਪ੍ਰਸ਼ਨ ਨੰਬਰ 8, ਕਿਹੜੀ ਪ੍ਰਣਾਲੀ ਦਾ ਖਾਤਮਾ ਕੀਤਾ ਗਿਆ ਸੀ ਬਈ? ਜਾਇਦਾਦ ਦੇ ਅਧਿਕਾਰ ਦਾ, ਜ਼ਿਮੀਂਦਾਰੀ ਪ੍ਰਣਾਲੀ ਦਾ, ਛੂਆਛਾਤ ਦਾ ਕਿ ਦਾਜ ਦਾ ਖਾਤਮਾ ਕੀਤਾ ਸੀ 1951 ਵਾਲੀ ਸੋਧ ਨੇ? ਵੈਰੀ ਗੁੱਡ, ਬਿਲਕੁਲ ਜ਼ਿਮੀਂਦਾਰੀ ਪ੍ਰਣਾਲੀ ਦਾ ਖਾਤਮਾ ਕੀਤਾ ਗਿਆ ਸੀ। ਸ਼ਾਬਾਸ਼, ਵੈਰੀ ਗੁੱਡ। ਨੈਕਸਟ ਪ੍ਰਸ਼ਨ ਨੰਬਰ 9, ਸੰਵਿਧਾਨ ਦੀ ਕਿਹੜੀ ਅਨੁਸੂਚੀ ਪੰਚਾਇਤੀ ਰਾਜ ਦੀਆਂ ਸ਼ਕਤੀਆਂ ਨਾਲ ਸੰਬੰਧਿਤ ਹੈ? ਪਿੰਡਾਂ ਵਿੱਚ ਪੰਚਾਇਤੀ ਰਾਜ ਹੁੰਦੇ, ਪੰਚਾਇਤ ਹੁੰਦੀ ਹੈ। ਪੰਚਾਇਤੀ ਰਾਜ ਦੀਆਂ ਸ਼ਕਤੀਆਂ ਨਾਲ ਕਿਹੜੀ ਅਨੁਸੂਚੀ ਸੰਬੰਧਿਤ ਹੈ? ਅਨੁਸੂਚੀ 12, 12ਵੀਂ ਅਨੁਸੂਚੀ, 11ਵੀਂ ਅਨੁਸੂਚੀ, 10ਵੀਂ ਅਨੁਸੂਚੀ ਕੀ 9ਵੀਂ ਅਨੁਸੂਚੀ? ਪ੍ਰਸ਼ਨ ਨੰਬਰ 9 ਬਹੁਤ ਮਹੱਤਵਪੂਰਨ ਪ੍ਰਸ਼ਨ ਹੈ, ਸਾਡੇ ਸਿਲੇਬਸ ਦਾ ਮਹੱਤਵਪੂਰਨ ਟੌਪਿਕ ਹੈ ਲੋਕਲ ਗਵਰਨਮੈਂਟ, ਉਹਦੇ ਵਿੱਚੋਂ ਹੈ ਇਹ ਵਾਲੇ ਪ੍ਰਸ਼ਨ। ਸੋ ਸ਼ਾਬਾਸ਼। ਸਤਿ ਸ਼੍ਰੀ ਅਕਾਲ ਨਵਨੀਤ ਕੌਰ, ਸ਼ਾਬਾਸ਼। ਸੋ ਜਿਨ੍ਹਾਂ ਨੇ ਆਨਸਰ ਕੀਤਾ ਹੈ 11ਵੀਂ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। 11ਵੀਂ ਅਨੁਸੂਚੀ ਜਿਹੜੀ ਪੰਚਾਇਤੀ ਰਾਜ ਦੀਆਂ ਸ਼ਕਤੀਆਂ ਨਾਲ ਸੰਬੰਧਿਤ ਹੈ। ਸ਼ਾਬਾਸ਼। ਕਲਾਸ ਵਿੱਚ 30 ਜਾਣੇ ਆ, ਪਹਿਲਾਂ ਤਾਂ ਸਾਰੇ ਜਾਣੇ ਕਲਾਸ ਨੂੰ ਲਾਈਕ ਕਰ ਲਓ, ਫਿਰ ਅਸੀਂ ਨੈਕਸਟ ਚੱਲਦੇ ਹਾਂ। ਸ਼ਾਬਾਸ਼। ਹਾਂਜੀ, ਸਾਰੇ ਜਾਣੇ ਲਾਈਕ ਕਰਿਆ ਕਰੋ ਬਈ। ਪ੍ਰਸ਼ਨ ਨੰਬਰ 10, ਲਾਸਟ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਨਾਜ਼ੀਆ ਕੌਰ, ਹਾਂਜੀ, ਸਤਿ ਸ਼੍ਰੀ ਅਕਾਲ। ਕਲਾਸ ਤੁਹਾਨੂੰ ਕਿਵੇਂ ਦੀ ਲੱਗਦੀ? ਕਿਉਂਕਿ ਤੁਹਾਡੇ ਜਿਹੜੇ ਕਮੈਂਟ ਹੈ, ਬਹੁਤ ਖਾਸ ਹੁੰਦੇ ਆ ਸਾਡੇ ਵਾਸਤੇ। ਪ੍ਰਸ਼ਨ ਨੰਬਰ 10, ਭਾਰਤੀ ਸੰਵਿਧਾਨ ਦੀ 11ਵੀਂ ਅਨੁਸੂਚੀ ਵਿੱਚ ਪੰਚਾਇਤੀ ਰਾਜ ਦੀਆਂ ਸ਼ਕਤੀਆਂ ਨਾਲ ਸੰਬੰਧਿਤ ਕਿੰਨੇ ਵਿਸ਼ੇ ਸ਼ਾਮਿਲ? ਵਿਸ਼ੇਸ਼ ਨਹੀਂ ਆਏਗਾ, ਵਿਸ਼ੇ ਆਏਗਾ। ਮੈਂ ਤੁਹਾਨੂੰ ਦੱਸਿਆ ਸੀ ਕਿ 11ਵੀਂ ਅਨੁਸੂਚੀ ਜਿਹੜੀ ਪੰਚਾਇਤੀ ਰਾਜ ਦੀਆਂ ਸ਼ਕਤੀਆਂ ਨਾਲ ਸੰਬੰਧਿਤ ਹੈ। ਇਹ 11ਵੀਂ ਅਨੁਸੂਚੀ ਵਿੱਚ ਪੰਚਾਇਤੀ ਰਾਜ ਦੀਆਂ ਸ਼ਕਤੀਆਂ ਨਾਲ ਸੰਬੰਧਿਤ ਜਿਹੜੇ ਕਿੰਨੇ ਵਿਸ਼ੇ ਸ਼ਾਮਿਲ ਕੀਤੇ ਗਏ ਆ? 10, 18, 29 ਕੀ 28? ਪ੍ਰਸ਼ਨ ਨੰਬਰ 10। ਹਾਂਜੀ, thank you Nazia Kaur, ਸ਼ਾਬਾਸ਼, ਵੈਰੀ ਗੁੱਡ। ਬਈ ਹਾਲੇ ਸਾਡੀ ਕਲਾਸ ਦਾ ਚੌਥਾ ਹੀ ਦਿਨ ਹੈ। ਪਹਿਲਾਂ ਵੀ 3 ਸਾਲ ਤੋਂ ਕਲਾਸਾਂ ਲੱਗ ਰਹੀਆਂ ਏ। ਜਿਨ੍ਹਾਂ ਨੇ ਮਾਡਰਨ ਹਿਸਟਰੀ, ਐਂਸ਼ੀਅੰਟ ਹਿਸਟਰੀ ਤੇ ਮਿਡਲ ਹਿਸਟਰੀ ਦੀਆਂ ਕਲਾਸਾਂ ਮੇਰੇ ਨਾਲ ਨਹੀਂ ਲਗਾਈਆਂ, ਉਹਨਾਂ ਨੂੰ ਪਲੇਲਿਸਟ ਜਿਹੜੀ ਬਣੀ ਮਿਲੇਗੀ, ਆਪਣੀਆਂ ਜਿਹੜੀਆਂ ਕਲਾਸਾਂ ਦੇਖ ਲਓ, ਠੀਕ ਹੈ? ਆਪਣੇ ਪੇਪਰ ਦੀ ਤਿਆਰੀ ਰੱਖੋ, ਪਤਾ ਨਹੀਂ ਕਦੋਂ ਤੁਹਾਡਾ ਪੇਪਰ ਆਏ, ਕਿਉਂਕਿ CTET ਹੋਣ ਜਾ ਰਿਹਾ, HTET ਵੀ ਹੋਣ ਜਾ ਰਿਹਾ ਤੇ PTET ਕਦੇ ਵੀ ਆ ਸਕਦਾ ਹੈ, ਠੀਕ ਹੈ? ਟਾਈਮ ਨਹੀਂ ਮਿਲਣਾ ਫਿਰ ਤੁਹਾਨੂੰ ਪੜਨ ਦਾ। ਸੋ ਜਿਨ੍ਹਾਂ ਨੇ ਆਨਸਰ ਕੀਤਾ ਆ 29, 29 ਵਿਸ਼ੇ, ਸੀ ਆਨਸਰ ਜਿਨ੍ਹਾਂ ਨੇ ਕੀਤਾ ਰਾਈਟ ਹੈ ਪ੍ਰਸ਼ਨ ਨੰਬਰ 10 ਦਾ, ਸ਼ਾਬਾਸ਼, ਵੈਰੀ ਗੁੱਡ। ਜਿਨ੍ਹਾਂ ਨੇ ਸੀ ਆਨਸਰ ਕੀਤਾ, ਕਲੈਪ ਯੂਅਰਸੈਲਫ, ਠੀਕ ਹੈ? ਇਹ ਮਹੱਤਵਪੂਰਨ ਪ੍ਰਸ਼ਨ ਹੈ ਬਈ। ਜਿਹੜੀ 11ਵੀਂ ਅਨੁਸੂਚੀ ਹੈ, ਪਹਿਲਾਂ ਤਾਂ ਸਮਝੋ 11ਵੀਂ ਅਨੁਸੂਚੀ ਪੰਚਾਇਤੀ ਰਾਜ ਦੀਆਂ ਸ਼ਕਤੀਆਂ ਨਾਲ ਸੰਬੰਧਿਤ ਹੈ। ਇਹਦੇ ਵਿੱਚ ਕਿੰਨੇ ਵਿਸ਼ੇ ਸ਼ਾਮਿਲ ਹੈ ਪੰਚਾਇਤੀ ਰਾਜ ਨਾਲ? 29 ਵਿਸ਼ੇ, ਯਾਦ ਰੱਖਿਓ। ਅੱਗੇ ਆ ਜਾਓ, ਪ੍ਰਸ਼ਨ ਨੰਬਰ 11, ਸੰਵਿਧਾਨ ਦੀ ਕਿਹੜੀ ਅਨੁਸੂਚੀ ਮਿਊਨਿਸਪਲ ਨਾਲ ਸੰਬੰਧਿਤ ਹੈ? ਪਿੰਡਾਂ ਵਿੱਚ ਪੰਚਾਇਤੀ ਰਾਜ ਹੁੰਦਾ, ਸ਼ਹਿਰਾਂ ਵਿੱਚ ਮਿਊਨਿਸਪਲ ਹੁੰਦਾ। ਹੁਣ ਇਹ ਮਿਊਨਿਸਪਲ ਨਾਲ ਸੰਬੰਧਿਤ ਕਿਹੜੀ ਅਨੁਸੂਚੀ ਹੈ? 11ਵੀਂ, 10ਵੀਂ, 12ਵੀਂ ਕਿ 7ਵੀਂ? ਪ੍ਰਸ਼ਨ ਨੰਬਰ 11, ਲੋਕਲ ਗਵਰਨਮੈਂਟ ਸਾਡੇ ਸਿਲੇਬਸ ਦਾ ਮੇਨ ਪਾਰਟ ਹੈ, ਮਹੱਤਵਪੂਰਨ ਟੌਪਿਕ ਹੈ। ਸ਼ਾਬਾਸ਼ ਜੋਤੀ ਭਟਿਆਲ। ਹਾਂਜੀ, ਸੋ ਜਿਨ੍ਹਾਂ ਨੇ ਆਨਸਰ ਕੀਤਾ ਹੈ ਆਪਸ਼ਨ ਸੀ, 12ਵੀਂ। ਹੁਣ 11ਵੀਂ 12ਵੀਂ ਲਾਗੇ ਲੱਗੀ। ਪਹਿਲਾਂ ਕੀ ਹੁੰਦੀ? ਪਿੰਡ। ਪਹਿਲਾਂ ਪਿੰਡ ਹੁੰਦਾ, ਪਿੰਡ ਤੋਂ ਹੌਲੀ ਹੌਲੀ ਅਸੀਂ ਸ਼ਹਿਰ ਵੱਲ ਜਾਂਦੇ ਹਾਂ। ਪਹਿਲਾਂ ਕੀ ਆਇਆ? 11। 11 ਦੇ ਵਿੱਚ ਕੀ ਹੈ? 11ਵੀਂ ਅਨੁਸੂਚੀ ਵਿੱਚ ਪੰਚਾਇਤੀ ਰਾਜ ਨਾਲ ਸੰਬੰਧਿਤ, ਠੀਕ ਹੈ, ਵਿਸ਼ੇ ਹੈ। ਕਿੰਨੇ ਵਿਸ਼ੇ ਸ਼ਾਮਿਲ ਹੈ? 29 ਵਿਸ਼ੇ। 12ਵੀਂ ਅਨੁਸੂਚੀ ਦੇ ਵਿੱਚ ਕੀ ਹੈ? ਮਿਊਨਿਸਪਲ ਨਾਲ ਸੰਬੰਧਿਤ ਵਿਸ਼ੇ ਹੈ, ਠੀਕ ਹੈ? ਯਾਦ ਰੱਖਿਓ, 12ਵੀਂ ਅਨੁਸੂਚੀ ਜੋ ਕਿ ਮਿਊਨਿਸਪਲ ਨਾਲ ਸੰਬੰਧਿਤ ਹੈ, ਇਹਦੇ ਵਿੱਚ ਮਿਊਨਿਸਪਲ ਨਾਲ ਸੰਬੰਧਿਤ ਕਿੰਨੇ ਵਿਸ਼ੇ ਸ਼ਾਮਿਲ ਕੀਤੇ ਗਏ? 11ਵੀਂ ਅਨੁਸੂਚੀ ਪੰਚਾਇਤੀ ਰਾਜ ਨਾਲ ਸੰਬੰਧਿਤ ਸੀ, 29 ਵਿਸ਼ੇ ਸੀਗੇ ਉਹਦੇ ਵਿੱਚ। ਹੁਣ ਇਹ 12ਵੀਂ ਅਨੁਸੂਚੀ ਮਿਊਨਿਸਪਲ ਨਾਲ ਸੰਬੰਧਿਤ ਹੈ। ਇਹਦੇ ਵਿੱਚ ਕਿੰਨੇ ਵਿਸ਼ੇ ਹੈ? ਕਿੰਨੇ ਵਿਸ਼ੇਸ਼ ਨਹੀਂ ਆਏਗਾ, ਕਿੰਨੇ ਵਿਸ਼ੇ ਸ਼ਾਮਿਲ ਆਏਗਾ। ਕਿੰਨੇ ਵਿਸ਼ੇ ਸ਼ਾਮਿਲ ਹੈ? 29, 18, 8 ਕੀ 28? ਬਿਲਕੁਲ ਬੀ ਆਪਸ਼ਨ ਰਾਈਟ ਹੈ ਬਈ, 18 ਵਿਸ਼ੇ। ਠੀਕ ਹੈ, ਹੁਣ ਕਲੀਅਰ ਹੋ ਗਿਆ। 11ਵੀਂ ਅਨੁਸੂਚੀ ਪੰਚਾਇਤੀ ਰਾਜ ਪਲੱਸ 29 ਵਿਸ਼ੇ, 29 ਵਿਸ਼ੇ। 12ਵੀਂ ਅਨੁਸੂਚੀ ਮਿਊਨਿਸਪਲ ਪਲੱਸ 18 ਵਿਸ਼ੇ। ਇੱਦਾਂ ਯਾਦ ਰੱਖਿਓ ਤੁਸੀਂ। ਨੈਕਸਟ ਆ ਜਾਓ ਪ੍ਰਸ਼ਨ ਨੰਬਰ 13 ਤੇ। ਭਾਰਤੀ ਸੰਵਿਧਾਨ ਦੀਆਂ ਕੁੱਲ ਕਿੰਨੀਆਂ ਅਨੁਸੂਚੀਆਂ ਹੈ? 12, 395, 25 ਕਿ 22? ਪ੍ਰਸ਼ਨ ਨੰਬਰ 13। ਸ਼ਾਬਾਸ਼। ਸ਼ਾਬਾਸ਼। ਹਾਂਜੀ, ਕਿੰਨੀਆਂ ਅਨੁਸੂਚੀਆਂ ਹੈ ਵੀ? ਪ੍ਰਸ਼ਨ ਨੰਬਰ 13 ਪਾ ਕੇ ਆਨਸਰ ਕਰੋ। ਬਹੁਤ ਈਜ਼ੀ ਤੇ ਬੇਸਿਕ ਪ੍ਰਸ਼ਨ ਹੈ। ਟੋਟਲ 12 ਅਨੁਸੂਚੀਆਂ। ਸ਼ਾਬਾਸ਼, ਵੈਰੀ ਗੁੱਡ ਜਿਨ੍ਹਾਂ ਨੇ ਆਨਸਰ ਕੀਤਾ ਆਪਸ਼ਨ ਏ 12 ਅਨੁਸੂਚੀਆਂ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਨੈਕਸਟ ਆ ਜਾਓ, ਭਾਰਤੀ ਸੰਵਿਧਾਨ ਦੇ ਕੁੱਲ ਕਿੰਨੇ ਅਨੁਛੇਦ ਹੈ? 395, 320, 365 ਕੀ 375? ਸ਼ਾਬਾਸ਼। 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 ਹਾਂਜੀ, ਮੂਲ ਸੰਵਿਧਾਨ ਦੇ ਵਿੱਚ 395 ਸੀ, ਪਰ ਹੁਣ ਜਿਹੜੇ ਹੈ 450 ਤੋਂ ਵੱਧ ਹੈ। ਠੀਕ ਹੈ, ਅਨੁਛੇਦ। ਜਿਨ੍ਹਾਂ ਨੇ ਆਨਸਰ ਕੀਤਾ ਹੈ, ਅਸੀਂ ਇੱਥੇ ਪ੍ਰਸ਼ਨ ਦੇ ਵਿੱਚ ਲਿਖ ਲੈਂਦੇ ਆ, ਭਾਰਤ ਦੇ ਮੂਲ ਸੰਵਿਧਾਨ ਦੇ ਕਿੰਨੇ ਅਨੁਛੇਦ ਸਨ? ਉਹ ਆਏਗਾ 395। ਠੀਕ ਹੈ, ਟਾਈਮ ਦੇ ਨਾਲ ਜਿਹੜੀਆਂ ਗੀਆਂ ਉਹ ਹੁੰਦੀਆਂ ਰਹਿੰਦੀਆਂ ਗੀਆਂ, ਸੋਧਾਂ ਹੁੰਦੀਆਂ, ਨਵੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਅੱਗੇ ਪਿੱਛੇ ਹੁੰਦੀਆਂ ਰਹਿੰਦੀਆਂ। ਠੀਕ ਹੈ, ਸੋ ਇੱਥੇ ਤੁਸੀਂ ਆਨਸਰ ਕਰ ਲਓ ਠੀਕ ਹੈ, ਭਾਰਤ ਦੇ ਮੂਲ ਸੰਵਿਧਾਨ ਵਿੱਚ ਕਿੰਨੇ ਅਨੁਛੇਦ ਸੀਗੇ? 395। ਠੀਕ ਹੈ ਬਈ। ਨੈਕਸਟ ਆ ਜਾਓ ਪ੍ਰਸ਼ਨ ਨੰਬਰ 15 ਤੇ। ਭਾਰਤੀ ਸੰਵਿਧਾਨ ਦੇ ਕੁੱਲ ਕਿੰਨੇ ਭਾਗ ਹਨ? ਪਾਰਟ ਕਿੰਨੇ ਹੈ? 22 ਹੈ, 12 ਹੈ, 5 ਹੈ ਕਿ 25 ਹੈ? ਸ਼ਾਬਾਸ਼।
ਕਿਉਂਕਿ ਕਿਤੇ ਕਿਤੇ ਲਿਖਿਆ ਮਿਲਦਾ ਹੈ ਕਿ ਭਾਰਤੀ ਸੰਵਿਧਾਨ ਦੇ ਪ੍ਰੈਜ਼ੈਂਟ ਟਾਈਮ ਦੇ ਵਿੱਚ ਅਨੁਛੇਦ ਜਿਹੜੇ ਹੈ ਉਹ ਹੈਗੇ ਆ 448, ਠੀਕ ਹੈ, ਤੇ ਕਿਤੇ ਕਿਤੇ 450 ਤੋਂ ਜ਼ਿਆਦਾ ਦੱਸਿਆ ਜਾ ਰਿਹਾ, ਠੀਕ ਹੈ। ਭਾਰਤੀ ਸੰਵਿਧਾਨ ਦੇ ਕੁੱਲ ਕਿੰਨੇ ਭਾਗ ਹੈ? ਹਾਂਜੀ, 22 ਹੈ, 12 ਹੈ, 25 ਹੈ ਕਿ 5 ਹੈ? ਪ੍ਰਸ਼ਨ ਨੰਬਰ 15। ਸ਼ਾਬਾਸ਼ ਬਈ, ਵੈਰੀ ਗੁੱਡ, ਬਿਲਕੁਲ 25, ਠੀਕ ਹੈ। 12 ਅਨੁਸੂਚੀਆਂ, 25 ਭਾਗ ਤੇ 400 ਪਲੱਸ ਅਨੁਛੇਦ। ਭਾਰਤੀ ਨਾਗਰਿਕਾਂ ਨੂੰ ਦਿੱਤੀ ਜਾਣ ਵਾਲੀ ਇਕਹਿਰੀ ਨਾਗਰਿਕਤਾ ਕਿਸ ਦੇਸ਼ ਦੀ ਨਕਲ ਹੈ? ਹੁਣ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਦੇਸ਼ ਵਿੱਚ ਪ੍ਰਸ਼ਨ ਸਾਨੂੰ ਕਲੀਅਰ ਕਰ ਦਿੰਦਾ, ਸਾਡੇ ਦੇਸ਼ ਵਿੱਚ ਕੀ ਹੈ? ਇਕਹਿਰੀ ਨਾਗਰਿਕਤਾ ਹੈ। ਇਕਹਿਰੀ ਨਾਗਰਿਕਤਾ ਮਤਲਬ ਕਿ ਅਸੀਂ ਭਾਰਤੀ ਗਿਣੇ ਜਾਂਦੇ ਹਾਂ, ਅਸੀਂ ਭਾਰਤੀ ਹਾਂ। ਮੰਨ ਲਓ ਮੈਂ ਪੰਜਾਬ ਦੇ ਵਿੱਚ ਵੀ ਰਹਿ ਰਹੀ, ਮੈਂ ਫਿਰ ਵੀ ਭਾਰਤੀ ਹਾਂ। ਅਸੀਂ ਉਹਦਾ ਨਾਮ ਦੇ ਲੈਂਦੇ ਹਾਂ ਕਿ ਪੰਜਾਬੀ ਪਹਿਚਾਣ ਹੈ ਸਾਡੀ, ਠੀਕ ਹੈ। ਜੇ ਮੈਂ ਬਿਹਾਰ ਵਿੱਚ ਰਹਿ ਰਹੀ ਹਾਂ, ਮੈਂ ਉੱਥੋਂ ਦੇ ਜੰਮਪਲ ਹਾਂ, ਮੈਂ ਫਿਰ ਵੀ ਭਾਰਤੀ ਹਾਂ। ਹਰਿਆਣਾ ਵਿੱਚ ਰਹਿ ਰਹੀ ਹਾਂ, ਫਿਰ ਵੀ ਭਾਰਤੀ ਹਾਂ। ਇਹ ਕੀ ਹੈ? ਇਕਹਿਰੀ ਨਾਗਰਿਕਤਾ। ਕਹਿਣ ਦਾ ਭਾਵ ਕਿ ਰਾਜਾਂ ਦੀ ਕੋਈ ਵੱਖਰੀ ਨਾਗਰਿਕਤਾ ਨਹੀਂ ਹੈ, ਦੇਸ਼ ਦੀ ਇੱਕ ਹੀ ਨੈਸ਼ਨੈਲਿਟੀ ਸਾਡੀ ਜਿਹੜੀ ਇੰਡੀਅਨ ਹੈ, ਠੀਕ ਹੈ ਬਈ। ਸੋ ਇਹ ਨਕਲ ਕਿੱਥੋਂ ਕੀਤੀ ਗਈ? ਇੰਗਲੈਂਡ, ਅਮਰੀਕਾ, ਇਟਲੀ ਕੀ ਰੂਸ? ਪ੍ਰਸ਼ਨ ਨੰਬਰ 16 ਪਾ ਕੇ ਆਨਸਰ ਕਰੋ। ਹਾਂਜੀ, ਇਕਹਿਰੀ ਨਾਗਰਿਕ ਜਿਹੜੀ ਇੰਗਲੈਂਡ ਦੀ ਨਕਲ ਕੀਤੀ ਅਸੀਂ, ਠੀਕ ਹੈ, ਇੰਗਲੈਂਡ ਦੇ ਵਿੱਚ ਇਕਹਿਰੀ ਨਾਗਰਿਕਤਾ ਹੈ। ਪ੍ਰਸ਼ਨ ਨੰਬਰ 16 ਦਾ ਆਨਸਰ ਜਿਨ੍ਹਾਂ ਨੇ ਕੀਤਾ ਸੀ ਇਹ ਆਨਸਰ। ਨੈਕਸਟ, ਭਾਰਤੀ ਨਾਗਰਿਕਾਂ ਦੇ ਮੌਲਿਕ ਕਰਤੱਵ, ਭਾਰਤੀ ਨਾਗਰਿਕਾਂ ਦੇ ਮੌਲਿਕ ਕਰਤੱਵ ਜਿਹੜੇ ਕਿਸ ਦੇਸ਼ ਦੀ ਨਕਲ ਕਰਕੇ ਸੰਵਿਧਾਨ ਵਿੱਚ ਐਡ ਕੀਤੇ ਗਏ ਸੀ? ਫੰਡਾਮੈਂਟਲ ਰਾਈਟਸ ਜਿਹੜੇ ਹੈ ਇਹ ਡਿਊਟੀਜ਼, ਹਾਂ, ਮੌਲਿਕ ਕਰਤੱਵ, ਫੰਡਾਮੈਂਟਲ ਡਿਊਟੀਜ਼, ਠੀਕ ਹੈ। ਫੰਡਾਮੈਂਟਲ ਰਾਈਟਸ ਮੀਨਸ ਕਿ ਮੌਲਿਕ ਅਧਿਕਾਰ। ਇਹ ਜਿਹੜੇ ਮੌਲਿਕ ਕਰਤੱਵ ਹੈ, ਫੰਡਾਮੈਂਟਲ ਡਿਊਟੀਜ਼ ਹੈ, ਇਹ ਕਿਹੜੇ ਦੇਸ਼ ਦੀ ਨਕਲ ਕਰਕੇ ਸਾਨੂੰ ਜਿਹੜੇ ਹੈ ਭਾਰਤੀ ਸੰਵਿਧਾਨ ਵਿੱਚ ਐਡ ਕਰਕੇ ਸਾਡੇ ਨਾਗਰਿਕਾਂ ਲਈ ਇੱਕ ਕਰਤੱਵ ਬਣਾ ਦਿੱਤੇ ਗਏ? ਰਸ਼ੀਆ, ਇੰਗਲੈਂਡ, ਅਮਰੀਕਾ ਕਿ ਇਟਲੀ? ਕਹਿਣ ਦਾ ਭਾਵ ਕਿ ਜੇ ਸਾਨੂੰ ਅਧਿਕਾਰ ਮਿਲੇ ਨਾ, ਸਾਡੇ ਕੁਝ ਕਰਤੱਵ ਵੀ ਬਣਦੇ ਆ। ਜੇ ਅਸੀਂ ਉਹਨਾਂ ਕਰਤੱਵਾਂ ਦੀ ਪਾਲਣਾ ਕਰਦੇ ਹਾਂ, ਅਸੀਂ ਫਿਰ ਹੀ ਉਹਨਾਂ ਅਧਿਕਾਰਾਂ ਨੂੰ ਮੰਗਣ ਦੇ ਹੱਕਦਾਰ ਹੈ, ਠੀਕ ਹੈ ਬਈ। ਪ੍ਰਸ਼ਨ ਨੰਬਰ 17 ਦਾ ਜਿਨ੍ਹਾਂ ਨੇ ਆਨਸਰ ਕੀਤਾ ਰਸ਼ੀਆ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ ਬਈ। ਸੋਚ ਸਮਝ ਕੇ ਆਨਸਰ ਕਰੋ। ਹਾਂ, ਪ੍ਰਸ਼ਨ ਨੰਬਰ 17 ਪਾ ਕੇ ਆਨਸਰ ਕਰੋ, ਇਦਾਂ ਸਮਝ ਨਹੀਂ ਲੱਗ ਰਹੀ ਕਿਹੜੇ ਪ੍ਰਸ਼ਨ ਦਾ ਉੱਤਰ ਕੀਤਾ ਹੈ। ਕਿਸ ਕਮੇਟੀ ਦੀ ਸਿਫਾਰਿਸ਼ ਤੇ ਮੌਲਿਕ ਕਰਤੱਵ ਸੰਵਿਧਾਨ ਵਿੱਚ ਦਰਜ ਕੀਤੇ ਗਏ? ਮੌਲਿਕ ਕਰਤੱਵ ਜਿਹੜੇ ਰਸ਼ੀਆ ਤੋਂ ਨਕਲ ਕਰਕੇ ਅਸੀਂ ਸੰਵਿਧਾਨ ਵਿੱਚ ਐਡ ਕੀਤੇ ਆ, ਇਹ ਕਿਹੜੀ ਕਮੇਟੀ ਦੀ ਸਿਫਾਰਿਸ਼ ਤੇ ਕੀਤੇ ਸੀ? ਸਰਦਾਰ ਸਵਰਨ ਸਿੰਘ ਕਮੇਟੀ, ਨਿਯਮ ਸੰਚਾਲਨ ਕਮੇਟੀ, ਸੰਵਿਧਾਨਿਕ ਕਮੇਟੀ ਕੀ ਯੂਨੀਅਨ ਪਾਵਰ ਕਮੇਟੀ? ਪ੍ਰਸ਼ਨ ਨੰਬਰ 18। ਸਿਰਫ SST ਦੀ ਕਲਾਸ ਨਹੀਂ ਮਿਲਦੀ ਹੈਗੀ, PSTET 2 ਵਾਲਿਆਂ ਲਈ ਕਲਾਸ ਹੁੰਦੀ ਹੈ ਇੱਕ, ਠੀਕ ਹੈ। ਵੈਸੇ ਤਾਂ ਉਹਦੀ ਸਾਲ ਸਾਲ ਦੀ ਵੈਲਿਡਿਟੀ ਹੈ ਕੋਰਸ ਦੀ, ਜਿਸ 'ਚ CDP, Punjabi, English, SST ਦੀ ਜੀਓਗ੍ਰਾਫੀ, ਹਿਸਟਰੀ, ਪੋਲੀਟੀਕਲ ਸਾਰੇ ਸਬਜੈਕਟ ਕਰਵਾਏ ਜਾਂਦੇ ਆ PTET ਦੇ ਪੂਰੇ, ਠੀਕ ਹੈ। ਹੁਣ ਆਫਰ ਚੱਲ ਰਿਹਾ, ਮਨਜਿੰਦਰ ਕੌਰ, ਆਫਰ ਚੱਲ ਰਿਹਾ 25%, ਤੁਹਾਨੂੰ ਕਾਫੀ ਲੈਸ ਹੋ ਕੇ ਜਿਹੜਾ ਤੁਹਾਨੂੰ ਕੋਰਸ ਮਿਲ ਜਾਏਗਾ। ਤੁਸੀਂ ਇਹ ਕੋਰਸ ਦਾ ਬੈਨੀਫਿਟ ਲੈ ਸਕਦੇ ਹੋ, ਠੀਕ ਹੈ। ਹਾਂਜੀ, ਸੋ ਜਿਨ੍ਹਾਂ ਨੇ ਆਨਸਰ ਕੀਤਾ ਸੀ, ਸਰਦਾਰ ਸਵਰਨ ਸਿੰਘ ਕਮੇਟੀ ਦੀ ਸਿਫਾਰਿਸ਼ ਤੇ ਇਹ ਜਿਹੜੇ ਆ ਮੌਲਿਕ ਕਰਤੱਵ ਜਿਹੜੇ ਐਡ ਕੀਤੇ ਗਏ ਸੀ, ਠੀਕ ਹੈ। ਨੈਕਸਟ ਆ ਜਾਓ ਪ੍ਰਸ਼ਨ ਨੰਬਰ 19। ਜਦੋਂ ਸਰਦਾਰ ਸਵਰਨ ਸਿੰਘ ਕਮੇਟੀ ਦੀ ਸਿਫਾਰਿਸ਼ ਤੇ ਸੰਵਿਧਾਨ ਵਿੱਚ ਮੌਲਿਕ ਕਰਤੱਵ ਦਰਜ ਕੀਤੇ ਗਏ ਸੀ, ਉਸ ਸਮੇਂ ਕਰਤੱਵਾਂ ਦੀ ਗਿਣਤੀ ਕਿੰਨੀ ਸੀ? 11 ਸੀ, 10 ਸੀ, 12 ਸੀ ਕਿ 14 ਸੀ? ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ ਬਈ। ਹਾਂਜੀ, ਪ੍ਰਸ਼ਨ ਨੰਬਰ 19, ਪ੍ਰਸ਼ਨ ਨੰਬਰ 19 ਪਾ ਕੇ ਆਨਸਰ ਕਰੋ। ਕੱਲ ਸੰਡੇ ਨੂੰ ਤੁਹਾਡੀ ਕੋਈ ਕਲਾਸ ਨਹੀਂ ਹੁੰਦੀ, ਸੰਡੇ ਨੂੰ ਤੁਹਾਨੂੰ ਆਫ ਹੁੰਦਾ ਹੈ। ਸੰਡੇ ਨੂੰ ਤੁਸੀਂ ਕਰਨਾ ਜਿੰਨਾ ਅਸੀਂ ਪੂਰਾ ਹਫਤੇ ਦੇ ਵਿੱਚ ਕੀਤਾ, ਮੰਨ ਲਓ ਅਸੀਂ ਚਾਰ ਕਲਾਸਾਂ ਕਰ ਲਈਆਂ ਪੋਲੀਟੀਕਲ ਦੀਆਂ, ਤੁਸੀਂ ਚਾਰੇ ਦੀ ਚਾਰ ਕਲਾਸਾਂ, ਇੱਕ ਕਲਾਸ ਵਿੱਚ 20 ਪ੍ਰਸ਼ਨ ਹੁੰਦੇ, 20 ਚੌਕਾ 80 ਹੈ ਨਾ। ਇਹ 80 ਪ੍ਰਸ਼ਨ ਜਿਹੜੇ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਣੇ ਚਾਹੀਦੇ, ਠੀਕ ਹੈ। ਇਸੇ ਕਰਕੇ ਤੁਹਾਨੂੰ ਸੰਡੇ ਜਿਹੜੀ ਰੈਸਟ ਦਿੱਤੀ ਜਾਂਦੀ। ਸੋ ਜਿਨ੍ਹਾਂ ਨੇ ਆਨਸਰ ਕੀਤਾ ਪ੍ਰਸ਼ਨ ਨੰਬਰ 19 ਦਾ 10, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਉਸ ਟਾਈਮ 10 ਸੀਗੇ, ਠੀਕ ਹੈ। ਸੋ ਬਈ ਧਿਆਨ ਦੇ ਨਾਲ ਇਹ ਜਿਹੜੇ ਆ ਪ੍ਰਸ਼ਨ ਡੇਲੀ ਆਪਣੀਆਂ ਕਾਪੀਆਂ ਤੇ ਨੋਟ ਕਰਨੇ ਸ਼ੁਰੂ ਕਰ ਲਓ। PDF ਬਣੀ ਬਣਾਈ ਪ੍ਰਿੰਟ ਆਊਟ ਕਢਵਾ ਲਾਂਗੇ, ਇੱਥੇ ਡਿਪੈਂਡ ਨਹੀਂ ਰਹਿਣਾ, ਠੀਕ ਹੈ। ਟੀਚਰ ਬਣਨਾ ਹੈ ਤੁਸੀਂ, ਉਹਦੇ ਵਾਸਤੇ ਬਹੁਤ ਕੁਝ ਕਰਨਾ ਤੇ ਪੜ੍ਹਨਾ ਪੈਂਦਾ ਹੈ। ਸੋ ਡੇਲੀ ਇਸੇ ਕਰਕੇ ਤੁਹਾਨੂੰ ਥੋੜਾ ਕਰਵਾਇਆ ਜਾਂਦਾ, ਇੱਕ ਤਾਂ ਸਟੂਡੈਂਟ ਕਨਫਿਊਜ਼ ਨਾ ਹੋਣ, ਇੱਕ ਜਿੰਨਾ ਉਹਨਾਂ ਨੇ ਲਿਖਿਆ ਜਾਂ ਸੁਣਿਆ ਹੈ ਉਹ ਚੰਗੀ ਤਰ੍ਹਾਂ ਉਹਨਾਂ ਦੇ ਦਿਮਾਗ ਵਿੱਚ ਫਿੱਟ ਹੋ ਜੇ, ਠੀਕ ਹੈ। ਸੋ ਅੱਜ ਦੀ ਕਲਾਸ ਦਾ ਲਾਸਟ ਹੀ ਪ੍ਰਸ਼ਨ ਹੈ, ਰਾਸ਼ਟਰਪਤੀ ਦੀ ਚੋਣ ਵਿਧੀ ਕਿਸ ਦੇਸ਼ ਦੀ ਨਕਲ ਕਰਕੇ ਭਾਰਤੀ ਸੰਵਿਧਾਨ ਵਿੱਚ ਦਰਜ ਕੀਤੀ ਗਈ? ਰਾਸ਼ਟਰਪਤੀ ਦੀ ਜਿਹੜੀ ਚੋਣ ਹੈ ਅਪਰਤੱਖ ਵਿਧੀ ਹੈ, ਠੀਕ ਹੈ। ਸੋ ਇਹ ਕਿਹੜੇ ਦੇਸ਼ ਦੀ ਨਕਲ ਕਰਕੇ ਆਪਣੇ ਸੰਵਿਧਾਨ ਵਿੱਚ ਐਡ ਹੋਈ ਸੀ? ਆਇਰਲੈਂਡ, ਇੰਗਲੈਂਡ, ਅਮਰੀਕਾ ਕੀ ਰੂਸ? ਪ੍ਰਸ਼ਨ ਨੰਬਰ 20।
ਬਿਲਕੁਲ, 11ਵੀਂ ਡਿਊਟੀ ਸੀਗੀ ਸਾਡੀ। 11ਵਾਂ ਸਾਡਾ ਮੌਲਿਕ ਕਰਤੱਵ ਕੀ ਸੀਗਾ? ਜਿਹੜੇ ਮਾਂ-ਬਾਪ ਹੈ, ਆਪਣੇ ਬੱਚੇ ਨੂੰ 8ਵੀਂ ਤੱਕ ਜਿਹੜੀ ਸਿੱਖਿਆ ਪ੍ਰੋਵਾਈਡ ਕਰਵਾਉਣਗੇ, ਉਹਨਾਂ ਨੂੰ ਪੜ੍ਹਾਉਣਗੇ। 6 ਤੋਂ ਲੈ ਕੇ 14 ਸਾਲ ਤੱਕ ਦੇ ਬੱਚਿਆਂ ਨੂੰ ਜਿਹੜਾ ਹੈ ਸਕੂਲ ਦੇ ਵਿੱਚ ਪੜ੍ਹਾਉਣਗੇ ਉਹਨਾਂ ਦੇ ਮਾਤਾ ਪਿਤਾ, 8ਵੀਂ ਤੱਕ ਜ਼ਰੂਰ ਪੜ੍ਹਾਉਣਗੇ, ਠੀਕ ਹੈ। ਸੋ ਜਿਨ੍ਹਾਂ ਨੇ ਆਨਸਰ ਕੀਤਾ ਸੀ ਆਪਸ਼ਨ ਏ ਆਇਰਲੈਂਡ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਸੋ ਇਹ ਸੀ ਵੀ ਅੱਜ ਦੀ ਕਲਾਸ। ਉਮੀਦ ਕਰਦੀ ਹਾਂ ਕਲਾਸ ਜਿਹੜੀ ਤੁਹਾਨੂੰ ਵਧੀਆ ਤੇ ਇੰਟਰਸਟਿਡ ਲੱਗੀ ਹੋਏਗੀ। ਕਲਾਸ ਕਿਵੇਂ ਦੀ ਲੱਗੀ ਹੈ? 23 ਜਾਣੇ ਆ, ਮੈਨੂੰ 23 ਦੇ 23 ਸਟੂਡੈਂਟ ਜ਼ਰੂਰ ਦੱਸ ਕੇ ਜਾਇਓ ਕੀ ਸਿੱਖਣ ਨੂੰ ਮਿਲਿਆ, ਕਿਹੋ ਜਿਹੀ ਕਲਾਸ ਲੱਗੀ ਹੈ ਤੁਹਾਨੂੰ, ਠੀਕ ਹੈ। ਜਿਹੜੇ ਕੋਰਸਿਸ ਬਾਰੇ ਪੁੱਛ ਰਹੇ ਸੀ, ਮੈਂ ਤੁਹਾਨੂੰ ਦੱਸ ਦਵਾਂ, ਕੱਲ ਲਾਸਟ ਡੇਟ ਹੈ ਆਫਰ ਦੀ। ਹਰ ਇੱਕ ਕੋਰਸ ਉੱਤੇ ਤੁਹਾਨੂੰ 25% ਡਿਸਕਾਊਂਟ ਮਿਲ ਰਿਹਾ। ਸੁਨਹਿਰੀ ਮੌਕਾ ਹੈ ਤੁਹਾਡੇ ਕੋਲ। ਜੇਕਰ ਤੁਸੀਂ ਫੁੱਲ ਫੀਸ ਦੇ ਵਿੱਚ ਕੋਰਸ ਨਹੀਂ ਸੀ ਲੈ ਸਕਦੇ, ਡਿਲੇ ਕਰੇ ਜਾ ਰਹੇ ਸੀ, ਕੱਲ 28 ਤਰੀਕ ਤੱਕ ਹੀ ਹੈ, ਠੀਕ ਹੈ, ਇਹ ਵੈਲਿਡ। ਉਸ ਤੋਂ ਬਾਅਦ ਫੀਸ ਸੇਮ ਹੋਏਗੀ। ਇਹ ਤੁਸੀਂ ਇਹਦਾ ਬੈਨੀਫਿਟ ਲੈ ਲਓ, ਠੀਕ ਹੈ। ਇਹ ਵਾਲਾ ਡਿਸਕਾਊਂਟ ਜਿਹੜਾ ਪੇਪਰ 1 ਲਈ ETT ਦਾ ਕੋਰਸ ਹੈ, ਉਹਦੇ ਉੱਪਰ ਵੀ 25% ਡਿਸਕਾਊਂਟ। ਇਸੇ ਤਰ੍ਹਾਂ SST subject paper 2 ਦੇਣਾ, ਫੁੱਲ ਕੋਰਸ, ਸਾਰੇ ਸਬਜੈਕਟ ਵਿੱਚ ਕਵਰ ਹੋਣੇ, ਇਸ ਕੋਰਸ ਉੱਤੇ ਵੀ 25% ਡਿਸਕਾਊਂਟ। ਹਰ ਇੱਕ ਕੋਰਸ ਦੀ 1 ਸਾਲ ਦੀ ਵੈਲਿਡਿਟੀ ਹੈ, ਠੀਕ ਹੈ। ਨੈਕਸਟ, ਚਾਹੇ ਪੇਪਰ 1 ਦੇਣਾ, ਚਾਹੇ ਪੇਪਰ 2 ਦੇਣਾ, ਦੋਨਾਂ ਪੇਪਰਾਂ ਦੀ CDP, Punjabi, English, syllabus ਤੇ ਪੈਟਰਨ ਸੇਮ ਹੈ। ਅਗਰ ਤਿੰਨ ਹੀ ਸਬਜੈਕਟ ਪੜ੍ਹਨੇ ਆ ਤੇ ਇਸ ਕੋਰਸ ਤੇ ਵੀ ਜੋ ਫੀਸ ਹੈ ਨਾ, ਇਹ ਪਹਿਲਾਂ ਹੀ ਬੜੀ ਘੱਟ ਹੈ ਤੇ ਇੱਥੇ ਵੀ 25% ਡਿਸਕਾਊਂਟ ਹੈ। ਇਹਦੀ ਵੀ 1 ਸਾਲ ਦੀ ਵੈਲਿਡਿਟੀ। ਸਾਰੇ ਦੇ ਸਾਰੇ ਕੋਰਸ ਤੁਹਾਨੂੰ MSW study app ਦੇ ਵਿੱਚ ਹੀ ਮਿਲਣਗੇ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਤੁਸੀਂ ਇਸ ਨੰਬਰ ਤੇ ਸਾਨੂੰ ਕਾਲ ਜਾਂ ਮੈਸੇਜ ਕਰ ਸਕਦੇ ਹੋ। ਜੇਕਰ ਅਜੇ ਵੀ ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਨਹੀਂ ਕੀਤਾ, ਅੱਜ ਹੀ ਜੁਆਇਨ ਕਰੋ ਤੇ ਫ੍ਰੀ ਕਲਾਸਾਂ ਦਾ ਵੀ ਬੈਨੀਫਿਟ ਲਓ। ਸੋ ਅੱਜ ਦੀ ਕਲਾਸ ਵਿੱਚ ਇੰਨਾ ਹੀ। Thank you so much, thanks for watching, take care.